Uttarakhand ਦੇ ਵਿੱਚ ਬਾਬਾ ਤਰਸੇਮ ਸਿੰਘ ਕਤਲਕਾਂਡ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਆ ਰਹੀ ਹੈ। ਮੁੱਖ ਮੁਲਜ਼ਮ ਅਮਰਜੀਤ ਸਿੰਘ ਬਿੱਟੂ ਦਾ ਪੁਲਿਸ ਐਨਕਾਊਂਟਰ ਹੋ ਗਿਆ। ਜੀ ਹਾਂ, ਬਿੱਟੂ ਨੂੰ ਮੁੱਠਭੇੜ ਦੌਰਾਨ ਐਸਟੀਐਫ ਨੇ ਹਰਿਦੁਆਰ ਦੇ ਵਿੱਚ ਢੇਰ ਕਰ ਦਿੱਤਾ ਹੈ। ਸੋ Uttarakhand ਵਿੱਚ ਜਿਸ ਤਰ੍ਹਾਂ ਨਾਲ ਇਹ ਕਤਲਕਾਂਡ ਹੋਇਆ ਸੀ, ਬਾਬਾ ਤਰਸੇਮ ਸਿੰਘ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ ਔਰ ਇਸ ਘਟਨਾ ਦੇ ਵਿੱਚ ਦਾ ਮੁੱਖ ਮੁਲਜ਼ਮ ਅਮਰਜੀਤ ਸਿੰਘ ਬਿੱਟੂ ਹੁਣ ਮਾਰਿਆ ਗਿਆ। ਇੱਥੇ ਪੁਲਿਸ ਦਾ ਐਨਕਾਊਂਟਰ ਹੋਇਆ ਜਿਸ ਦੇ ਵਿੱਚ ਉਹ ਢੇਰ ਹੋ ਗਿਆ ਹੈ। ਬਿੱਟੂ ਨੂੰ ਮੁੱਠਭੇੜ ਦੌਰਾਨ ਐਸਟੀਐਫ ਨੇ, ਸਪੈਸ਼ਲ ਟਾਸਕ ਫੋਰਸ ਨੇ ਹਰਿਦੁਆਰ ਦੇ ਵਿੱਚ ਢੇਰ ਕਰ ਦਿੱਤਾ ਹੈ। ਗੋਲੀਬਾਰੀ ਦੌਰਾਨ ਉਸ ਦਾ ਦੂਜਾ ਸਾਥੀ ਹਾਲਾਂਕਿ ਫਰਾਰ ਹੋਣ 'ਚ ਕਾਮਯਾਬ ਰਿਹਾ, ਉਸ ਦੀ ਭਾਲ ਲਗਾਤਾਰ ਜਾਰੀ ਹੈ। Uttarakhand ਪੁਲਿਸ ਨੇ ਬਿੱਟੂ ਤੇ ਦੱਸ ਦੇ ਕਿ ਇੱਕ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਸੀ। ਅਠਾਈ ਮਾਰਚ ਨੂੰ ਬਾਬਾ ਤਰਸੇਮ ਸਿੰਘ ਦਾ ਕਤਲ ਕੀਤਾ ਗਿਆ ਸੀ। ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਬਕਾਇਦਾ ਡੇਰੇ 'ਚ ਵੜ ਕੇ ਇੱਥੇ ਸਵੇਰ ਦੀ ਸੈਰ ਤੋਂ ਬਾਅਦ ਉਹ ਬੈਠੇ ਹੋਏ ਸਨ, ਜਦੋਂ ਕਿ ਇਹ ਦੋ ਬਾਈਕ ਸਵਾਰ ਆਏ ਤੇ ਇਹਨਾਂ ਨੇ ਗੋਲੀ ਮਾਰ ਕੇ ਬਾਬਾ ਤਰਸੇਮ ਸਿੰਘ ਦਾ ਉੱਥੇ ਹੀ ਕਤਲ ਕਰ ਦਿੱਤਾ। ਔਰ ਉਸ ਤੋਂ ਬਾਅਦ ਲਗਾਤਾਰ ਇਹ ਸੀਸੀਟੀਵੀ ਦੇ ਆਧਾਰ ਤੇ ਭਾਲ ਕੀਤੀ ਜਾ ਰਹੀ ਸੀ ਦੋਸ਼ੀਆਂ ਦੀ, ਤੇ ਹੁਣ ਜਿਹੜਾ ਮੁੱਖ ਮੁਲਜ਼ਮ ਹੈ ਉਹ ਮਾਰਿਆ ਗਿਆ ਹੈ। ਇੱਥੇ ਮੁੱਖ ਮੁਲਜ਼ਮ ਅਮਰਜੀਤ ਸਿੰਘ ਬਿੱਟੂ ਦਾ ਪੁਲਿਸ ਐਨਕਾਊਂਟਰ ਦੇ ਵਿੱਚ ਖਾਤਮਾ ਹੋ ਗਿਆ। ਜੋ ਹੁਣ ਤੱਕ ਦੀ ਜਾਣਕਾਰੀ ਮਿਲ ਰਹੀ ਹੈ, ਉਸ ਦਾ ਇੱਕ ਸਾਥੀ ਪਰ ਮੌਕੇ ਤੋਂ ਫਰਾਰ ਹੋ ਗਿਆ। ਬਿੱਟੂ ਨੂੰ ਮੁੱਠਭੇੜ ਦੌਰਾਨ ਐਸਟੀਐਫ ਨੇ ਹਰਿਦੁਆਰ ਦੇ ਵਿੱਚ ਦੱਸਦੇ ਕਿ ਢੇਰ ਕੀਤਾ, ਜਿਸ ਤੇ ਕਿ ਇੱਕ ਲੱਖ ਦੀ ਇਨਾਮੀ ਰਾਸ਼ੀ ਵੀ ਰੱਖੀ ਸੀ। ਹਾਲਾਂਕਿ ਗੋਲੀਬਾਰੀ ਦੌਰਾਨ ਉਸ ਦਾ ਦੂਜਾ ਸਾਥੀ ਫਰਾਰ ਹੋਣ ਵਿੱਚ ਕਾਮਯਾਬ ਰਿਹਾ, ਲੇਕਿਨ ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾਅਵਾ ਕਰ ਰਹੀ ਹੈ ਕਿ ਛੇਤੀ ਉਸ ਨੂੰ ਕਾਬੂ ਕਰ ਲਿਆ ਜਾਏਗਾ। ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜ ਚੁੱਕੇ ਨੇ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਇਹ ਕਤਲ ਵਾਪਰਿਆ ਸੀ ਬਾਬਾ ਤਰਸੇਮ ਦਾ ਔਰ ਉਸ ਤੋਂ ਬਾਅਦ ਲਗਾਤਾਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ, ਲੇਕਿਨ ਇੱਥੇ ਹੁਣ ਮੁੱਖ ਮੁਲਜ਼ਮ ਮਾਰਿਆ ਗਿਆ।
ਦੇਖੋ, ਜੋ ਅਜੇ ਤੱਕ ਜਾਣਕਾਰੀ ਮਿਲ ਰਹੀ ਹੈ ਕਿ ਨਾਨਕ ਮਤਾ ਗੁਰਦੁਆਰਾ ਦੇ ਕਾਰ ਸੇਵਾ ਮੁਖੀ ਜਿਹੜੇ ਬਾਬਾ ਤਰਸੇਮ ਸਿੰਘ ਦੇ ਵਿੱਚ ਜੋ ਇੱਕ ਸ਼ੂਟਰ ਸੀ ਅਮਰਜੀਤ ਸਿੰਘ ਉਰਫ ਬਿੱਟੂ, ਉਸ ਨੂੰ ਪੁਲਿਸ ਤੇ ਐਸਟੀਐਫ ਨੇ ਮੁਠਭੇੜ ਦੇ ਵਿੱਚ ਮਾਰ ਦਿੱਤਾ। ਇਹ ਜਿਹੜੀ ਮੁਠਭੇੜ ਹੈ, ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਹਰਿਦੁਆਰ ਦੇ ਵਿੱਚ ਇਹ ਐਨਕਾਊਂਟਰ ਹੋਇਆ। ਐਸਟੀਐਫ ਤੇ ਹਰਿਦੁਆਰ ਪੁਲਿਸ ਨੇ ਇਹ ਨਾਕਾਬੰਦੀ ਕੀਤੀ ਸੀ, ਜਿਸ ਤੋਂ ਬਾਅਦ ਇਹ ਜਿਹੜਾ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ। ਜੋ ਜਾਣਕਾਰੀ ਮਿਲ ਰਹੀ ਕਿ ਪੰਜਾਬ ਤੋਂ ਰਾਮਪੁਰ ਵੱਲ ਜਾਣ ਦੀ ਜਿਹੜੀ ਸੂਚਨਾ ਮਿਲੀ ਹੈ ਕਿ ਉੱਥੋਂ ਜਾ ਰਿਹਾ ਸੀ, ਜਿਸ ਵੇਲੇ ਪੁਲਿਸ ਨੂੰ ਇਹ ਪਤਾ ਲੱਗਾ ਤੇ ਪੁਲਿਸ ਨੇ ਇਸ ਨੂੰ ਘੇਰਿਆ, ਜਿਸ ਤੋਂ ਘੇਰਿਆ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਸ ਤੋਂ ਗੋਲੀ ਲੱਗ ਗਈ ਤੇ ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਇਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਜੋ ਅਜੇ ਤੱਕ ਜਾਣਕਾਰੀ ਇਨੀਸ਼ੀਅਲ ਮਿਲ ਰਹੀ ਕਿ ਹਰਿਦੁਆਰ ਦੇ ਨਜ਼ਦੀਕ ਭਗਵਾਨਪੁਰ ਦੇ ਇਲਾਕੇ ਦੇ ਵਿੱਚ ਇਹ ਮੁਠਭੇੜ ਹੋਈ ਹੈ। ਅਮਰਜੀਤ ਦਾ ਜਿਹੜਾ ਦੂਸਰਾ ਸਾਥੀ ਸੀ ਨਾਲ, ਉਹ ਹਨੇਰੇ ਦਾ ਫਾਇਦਾ ਚੁੱਕ ਕੇ ਦੌੜ ਗਿਆ, ਉਸ ਨੂੰ ਪੁਲਿਸ ਲੱਭ ਰਹੀ ਹੈ। ਲਗਾਤਾਰ ਇਹ ਉਸ ਦੂਸਰੇ ਸਾਥੀ ਨੂੰ ਲੱਭਣ ਵਾਸਤੇ ਜਿਹੜੀ ਇਹ ਛਾਪੇਮਾਰੀ ਹੈ ਉਹ ਕੀਤੀ ਜਾ ਰਹੀ ਹੈ। ਗੌਰਤਲਬ ਹੈ ਕਿ ਅਠਾਈ ਮਾਰਚ ਦੀ ਸਵੇਰੇ ਦੋ ਬਾਈਕ ਸਵਾਰਾਂ ਨੇ ਬਾਬਾ ਤਰਸੇਮ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਹੀ Uttarakhand ਪੁਲਿਸ ਤੇ ਐਸਟੀਐਫ ਦੀ ਟੀਮ ਸੀ ਉਹ ਲਗਾਤਾਰ ਲੱਗੀ ਹੋਈ ਸੀ।
ਜੀ
ਇਸ ਤੋਂ ਪਹਿਲਾਂ ਵੀ ਨਾਨਕ ਮਤਾ ਡੇਰਾ ਪ੍ਰਮੁੱਖ ਦੇ ਹੱਤਿਆਕਾਂਡ ਦੇ ਵਿੱਚ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੰਨਿਆ ਜਾ ਰਿਹਾ ਸੀ ਲਗਭਗ ਦਸ ਲੱਖ ਰੁਪਏ ਦੀ ਸੁਪਾਰੀ ਦੇ ਕੇ ਇੱਕ ਕਤਲ ਦਾ ਜਿਹੜਾ ਕੇਸ ਕੀਤਾ ਗਿਆ। ਹੁਣ ਸਵਾਲ ਇਹ ਹੈ ਕਿ ਜਿਹੜਾ ਪਹਿਲਾ ਹਤਿਆਰਾ ਜਿਹੜਾ ਸਰਬਜੀਤ ਮੀਆਂਵਿੰਡ ਹੈ, ਉਸ ਦੇ ਵੱਲੋਂ ਅਜੇ ਤੱਕ ਉਸ ਦੀ ਭਾਲ ਜਿਹੜੀ ਹੈ ਲਗਾਤਾਰ ਜਾਰੀ ਹੈ।
ਜੀ
ਉਹਦੇ ਵੱਲੋਂ ਇੱਕ ਜਿਹੜਾ ਫੇਸਬੁੱਕ ਤੇ ਚੈੱਕ ਇਨ ਕੀਤਾ ਗਿਆ ਸੀ, ਉਹ ਢਾਕਾ ਦੱਸਿਆ ਗਿਆ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਸਰਬਜੀਤ ਢਾਕਾ ਭੱਜ ਗਿਆ ਤੇ ਇਹ ਜਿਹੜਾ ਸ਼ਖਸ ਅਮਰਜੀਤ ਮਾਰਿਆ ਗਿਆ, ਇਹ ਨੇਪਾਲ ਭੱਜ ਗਿਆ। ਹੁਣ ਇਸ ਕਹਾਣੀ 'ਚ ਕੁਝ ਪੇਚ ਨਜ਼ਰ ਆਉਂਦੇ ਨੇ ਕਿ ਇਹ ਆਖਰ ਪੰਜਾਬ ਤੋਂ ਰਾਮਪੁਰ ਵੱਲ ਕਿਉਂ ਜਾ ਰਿਹਾ ਸੀ। ਇਹ ਬੜਾ ਵੱਡਾ ਸਵਾਲ ਹੈ ਕਿ ਜੇਕਰ ਇਹ ਭੱਜ ਗਿਆ ਤਾਂ ਫਿਰ ਰਾਮਪੁਰ ਉਸ ਇਲਾਕੇ 'ਚ ਕਿਉਂ ਆ ਰਿਹਾ ਸੀ ਜਿੱਥੇ ਇਹਨੂੰ ਜਾਨ ਨੂੰ ਖਤਰਾ ਸੀ ਕਿ ਇਸ ਨੂੰ ਮਾਰ ਦਿੱਤਾ ਜਾਏਗਾ ਜਾਂ ਫੜ ਲਿਆ ਜਾਏਗਾ। ਇਹ ਬੜਾ ਵੱਡਾ ਸਵਾਲ ਹੈ ਕਿਉਂਕਿ ਇਹ ਬਿਲਾਸਪੁਰ ਰਾਮਪੁਰ ਦਾ ਰਹਿਣ ਵਾਲਾ ਦੱਸਿਆ ਜਾਂਦਾ ਸੀ ਅਮਰਜੀਤ ਜਿਹੜਾ ਸੀ ਉਰਫ ਬਿੱਟੂ। ਹੁਣ ਇਹ ਜ਼ਾਹਿਰ ਤੌਰ ਤੇ ਜਾਂਚ ਇਹਦੀ ਅੱਗੇ ਹੋਏਗੀ, ਉਸ ਤੋਂ ਬਾਅਦ ਇਹ ਤਸਵੀਰ ਸਾਫ਼ ਹੋ ਪਾਏਗੀ। ਲੇਕਿਨ ਅਜੇ ਫਿਲਹਾਲ ਇੱਕ ਜਿਹੜਾ ਆਰੋਪੀ ਸੀ ਇਸ ਮਾਮਲੇ ਦੇ ਵਿੱਚ ਸ਼ਾਰਪ ਸ਼ੂਟਰ ਅਮਰਜੀਤ, ਉਸ ਨੂੰ ਪੁਲਿਸ ਨੇ ਢੇਰ ਕਰ ਦਿੱਤਾ ਤੇ ਦੂਸਰੇ ਦੀ ਤਲਾਸ਼ ਜਿਹੜੀ ਉਹ ਜਾਰੀ ਹੈ।
ਬਿਲਕੁਲ, ਔਰ ਇਸ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਇਹ ਸਾਰੀ ਕਾਰਵਾਈ ਹੋਈ ਹੈ, ਹੁਣ ਤੱਕ ਇਹ ਪਤਾ ਨਹੀਂ ਚੱਲ ਪਾਇਆ ਹਰਪ੍ਰੀਤ ਕਿ ਕੀ ਮੋਟਿਵ ਸੀਗਾ, ਮੰਤਵ ਕੀ ਸੀਗਾ ਇਸ ਪੂਰੇ ਕਤਲ ਦੇ ਪਿੱਛੇ।
ਦੇਖੋ, ਬਾਬਾ ਤਰਸੇਮ ਵਿਵਾਦਾਂ 'ਚ ਤੇ ਰਹੇ ਨੇ, ਇਸ ਗੱਲ ਨੂੰ ਤੇ ਨਹੀਂ ਨਕਾਰਿਆ ਜਾ ਸਕਦਾ। ਬਾਬੇ ਤਰਸੇਮ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਰਹੇ ਨੇ। ਉਹ ਸਕੂਲ ਦੀ ਜਾਇਦਾਦ ਦੀ ਖੁਰਦ-ਬੁਰਦ ਕਰਨ ਦੇ ਆਰੋਪ ਉਹਨਾਂ ਤੇ ਲੱਗਦੇ ਰਹੇ, ਹੋਰ ਇਸ ਤਰੀਕੇ ਦੇ ਬਹੁਤ ਸਾਰੇ ਆਰੋਪ ਉਹਨਾਂ ਤੇ ਲੱਗੇ ਜਿਹੜੀ ਉੱਥੇ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਨੂੰ ਲੈ ਕੇ ਸੀ। ਲੇਕਿਨ ਬਾਬਾ ਤਰਸੇਮ ਦੀ ਇੱਕ ਜਿਹੜੀ ਛਵੀ ਸੀ ਉਹ ਇਹ ਵੀ ਸੀ ਕਿ ਗਰੀਬਾਂ ਦੀ ਮਦਦ ਕਰਦੇ ਆਏ, ਉੱਥੇ ਕਾਰ ਸੇਵਾ ਲੰਬੇ ਸਮੇਂ ਤੋਂ ਸੰਭਾਲਦੇ ਆਏ ਸਨ। ਕਮੇਟੀ ਦੇ ਨਾਲ ਵਿਵਾਦ ਵਿਵਾਦ ਚੱਲਣ ਦੀ ਵੀ ਖਬਰਾਂ ਉੱਥੋਂ ਆਉਂਦੀਆਂ ਰਹੀਆਂ। ਲੇਕਿਨ ਬਾਬਾ ਤਰਸੇਮ ਦੀ ਅਜੇ ਤੱਕ ਜੋ ਕਤਲ ਕੀਤਾ ਗਿਆ ਉਸ ਦੀ ਜਿਹੜੀ ਤਸਵੀਰ ਹੈ ਉਹ ਅਜੇ ਤੱਕ ਹਾਲਾਂਕਿ ਪੂਰੇ ਤਰੀਕੇ ਨਾਲ ਸਾਫ਼ ਨਹੀਂ ਹੋ ਪਾਈ।
ਜੀ
ਹਾਲਾਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜਾ ਕਤਲ ਹੈ ਉਸ ਦੇ ਪਿੱਛੇ ਜਿਹੜਾ ਇੱਕ ਮੋਟਿਵ ਇਹ ਦਿੱਤਾ ਗਿਆ ਸੀ ਕਿ ਜਦੋਂ Uttarakhand ਦੇ ਮੁੱਖ ਮੰਤਰੀ ਧਾਮੀ ਪਹੁੰਚਦੇ ਨੇ ਨਾਨਕਮਤਾ ਸਾਹਿਬ, ਉੱਥੇ ਜਿਹੜੀਆਂ ਲੜਕੀਆਂ ਨਚਾਈਆਂ ਗਈਆਂ ਉਸ ਨੂੰ ਲੈ ਕੇ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ ਸੀ। ਬਕਾਇਦਾ ਉਹਨਾਂ ਦੇ ਉੱਤੇ ਇਸ ਗੱਲ ਨੂੰ ਲੈ ਕੇ ਬਹੁਤ ਸਾਰਾ ਉੱਥੇ ਹੰਗਾਮਾ ਵੀ ਹੋਇਆ। ਲੇਕਿਨ ਹੁਣ ਉਹ ਕੀ ਇਹ ਸਿਰਫ ਇਹ ਮੋਟਿਵ ਸੀ ਜਾਂ ਇਸ ਦਾ ਮੋਟਿਵ ਕੁਝ ਹੋਰ ਸੀ, ਜ਼ਾਹਿਰ ਤੌਰ ਤੇ ਪੁਲਿਸ ਇਸ ਦਾ ਖੁਲਾਸਾ ਕਰੇਗੀ।
ਜੀ
ਲੇਕਿਨ ਜਿਸ ਤਰੀਕੇ ਨਾਲ ਲੋਕ ਇਸ 'ਚ ਫੜੇ ਜਾ ਰਹੇ ਨੇ, ਅਜੇ ਤੱਕ ਚਾਰ ਜਿਹੜੇ ਸਾਜ਼ਿਸ਼ਕਰਤਾ ਨੇ ਗ੍ਰਿਫਤਾਰ ਕੀਤੇ ਗਏ ਨੇ। ਸਾਬਕਾ ਉੱਥੋਂ ਦੇ ਜਿਹੜੇ ਪ੍ਰਬੰਧਕ ਨੇ, ਇੱਕ ਸਾਬਕਾ ਆਈਏਐਸ ਅਫਸਰ ਨੇ, ਉਹਨਾਂ ਦਾ ਨਾਮ ਵੀ ਐਫ ਆਈ ਆਰ ਦਿੱਤਾ ਗਿਆ। ਇੱਕ ਡੇਰਾ ਮੁਖੀ ਨੇ ਉੱਥੋਂ ਦੇ ਬਾਬਾ ਨੂਪ ਸਿੰਘ, ਉਹਨਾਂ ਦਾ ਨਾਮ ਦਿੱਤਾ ਗਿਆ। ਇੱਕ ਕਮੇਟੀ ਦੇ ਸਾਬਕਾ ਸਕੱਤਰ ਰਹੇ ਨੇ, ਉਹਨਾਂ ਦਾ ਨਾਮ ਵੀ ਇੱਥੇ ਦਿੱਤਾ ਗਿਆ।
ਜੀ
ਤੇ ਕਾਫੀ ਲੋਕ ਇਹਦੇ ਵਿੱਚ ਅਜੇ ਤੱਕ ਜਿਨ੍ਹਾਂ ਦੇ ਨਾਮ ਇਹਦੇ ਵਿੱਚ ਆਏ ਨੇ। ਤਲਾਸ਼ ਜਾਰੀ ਹੈ ਲਗਾਤਾਰ, ਲਗਾਤਾਰ ਪੁਲਿਸ ਇਸ ਜਾਂਚ ਕਰ ਰਹੀ ਹੈ। ਉਮੀਦ ਕੀਤੀ ਜਾਏ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਖੁਲਾਸੇ ਹੋਣਗੇ।
ਜੀ ਜੀ ਹਰਪ੍ਰੀਤ, ਸ਼ੁਕਰੀਆ ਫਿਲਹਾਲ ਦੀ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਫਿਲਹਾਲ ਜਿਹੜਾ ਮੁੱਖ ਮੁਲਜ਼ਮ ਹੈ ਉਹ ਜ਼ਰੂਰ ਢੇਰ ਹੋ ਗਿਆ ਹੈ, ਇੱਕ ਉਸਦਾ ਸਾਥੀ ਫਰਾਰ ਹੋਣ 'ਚ ਕਾਮਯਾਬ ਹੋ ਗਿਆ ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਲੇਕਿਨ ਹਾਲੇ ਕੀ ਇਸ ਦੇ ਪਿੱਛੇ ਅਸਲ ਮਕਸਦ ਸੀਗਾ, ਮੋਟਿਵ ਕੀ ਸੀ, ਇਸ ਦਾ ਹਾਲੇ ਪਤਾ ਪੁਲਿਸ ਲਗਾ ਰਹੀ ਹੈ।